ਮਾਂ ਆ ਜੀ, ਤੇ ਉਹਦੀ ਤੇ ਇੱਕੋ ਇੱਕ ਭਾਵਨਾ, ਇੱਕੋ ਇੱਕ ਉਹਦੀ ਇੱਛਾ ਹੈ ਕਿ ਮੇਰਾ ਬੱਚਾ ਬਾਹਰ ਆਵੇ, ਮੇਰੇ ਸਾਹਮਣੇ ਆਵੇ। ਤਾਂ ਇਸ ਕਰਕੇ ਪਤਾ ਲੈਣ ਆਏ ਕੀ ਹਾਲ ਚਾਲ ਹੈ, ਕਿਉਂਕਿ ਅਸੀਂ ਇਸ ਮਾਹੌਲ ਚੋਂ ਨਿਕਲੇ। ਹਾਲਾਤ ਬਹੁਤ ਮਾੜੇ ਸੀ, ਸਾਰਾ ਕੁਝ ਪੰਜਾਬ ਵਾਸੀਆਂ ਨੇ ਪਿੰਡੇ ਤੇ ਹੰਡਾਇਆ। ਸਾਡੇ ਬਜ਼ੁਰਗਾਂ ਨੇ, ਬਜ਼ੁਰਗ ਬੀਬੀਆਂ ਨੇ, ਬਜ਼ੁਰਗਾਂ ਨੇ ਥਾਣਿਆਂ 'ਚ ਜਲੀਲ ਹੋਏ ਨੇ ਤੇ ਨੌਜਵਾਨੀ ਦਾ ਬੜਾ ਘਾਣ ਹੋਇਆ।
ਔਰ ਉਸ ਮਾਵਾਂ ਦਾ ਕਿੱਡਾ ਵੱਡਾ ਸਿਦਕ ਰਿਹਾ ਹੋਏਗਾ ਨਾ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਇੰਨੇ ਤਸ਼ੱਦਦ ਨੂੰ ਦੇਖਦਿਆਂ ਹੋਇਆਂ ਵੀ ਡੋਲੇ ਨਹੀਂ।
ਇਹ ਸਿੱਖ ਔਰਤ ਨੂੰ ਇਹ ਵਾਰਿਆ ਸ਼ੁਰੂ ਤੋਂ ਹੀ। ਇਹਨੇ ਬਚਪਨ ਤੋਂ ਆਪਣੇ ਪਿਓ ਨੂੰ ਜੇਲ੍ਹ ਜਾਂਦਿਆਂ ਦੇਖਿਆ, ਦਾਦੇ ਨੂੰ ਦੇਖਿਆ, ਫਿਰ ਪਤੀ ਨੂੰ ਦੇਖਿਆ, ਫਿਰ ਪੁੱਤਾਂ ਨੂੰ ਦੇਖਿਆ, ਪੋਤਰਿਆਂ ਨੂੰ ਦੇਖਿਆ। ਪਰ ਪਰਮਾਤਮਾ ਦੀ ਕਿਰਪਾ ਨਾਲ ਸਿੱਖ ਬੀਬੀ ਜਿਹੜੀ ਆ, ਉਹਨੇ ਆਪਣਾ ਵਿਸ਼ਵਾਸ, ਉਹਦਾ ਵਿਸ਼ਵਾਸ ਨਹੀਂ ਡੋਲਿਆ। ਮਾਤਾ ਜੀ ਨੇ ਉਹ ਸਾਰੇ ਪਰਿਵਾਰ ਦੇ ਵਿੱਚੋਂ ਇੱਥੇ ਘਰ ਪਰਿਵਾਰ ਦਾ, ਖੇਤੀਬਾੜੀ ਦਾ ਕੰਮ ਸਾਰਾ ਕੁਝ ਕਰਦੇ ਰਹੇ, ਆਪਣੀ ਹੱਥੀਂ ਦੇਖਦੇ ਰਹੇ। ਇਸ ਤਰ੍ਹਾਂ ਹਰੇਕ ਬੀਬੀ ਨੇ ਆਪਣੇ ਬੱਚਿਆਂ ਨੂੰ ਵੀ ਪਾਲਿਆ, ਪਤੀ ਜੇਲ੍ਹ 'ਚ ਆ, ਪੁੱਤ ਜੇਲ੍ਹ 'ਚ ਆ, ਕੋਈ ਹੋਰ ਹੈ ਨਹੀਂ, ਤੇ ਨਾਲ ਪਰਿਵਾਰ ਨੂੰ ਵੀ ਪਾਲਿਆ, ਕੰਮਕਾਰ ਵੀ ਦੇਖਿਆ ਤੇ ਗੁਰੂ ਨਾਲ ਕਮਿਟਮੈਂਟ ਵੀ ਰਹੀ।
ਜਦੋਂ ਦੇ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਮਾਤਾ ਜੀ ਪਿੰਡ ਪਰਤੇ ਨੇ, ਘਰ ਪਰਤੇ ਨੇ ਤੇ ਸੰਗਤ ਹਾਲ ਚਾਲ ਜਾਣਨ ਦੇ ਲਈ ਪਹੁੰਚ ਰਹੀ। ਉੱਥੇ ਹੀ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਪਹੁੰਚੇ ਨੇ, ਗੱਲਬਾਤ ਕਰਾਂਗੇ। ਮਾਤਾ ਜੀ ਨੂੰ ਮਿਲੇ ਨੇ, 81 ਸਾਲ ਦੀ ਮਾਤਾ ਜੀ ਹੋ ਗਏ, ਇਸ ਟਾਈਮ ਬੈੱਡ ਤੇ ਨੇ। ਉਹਨਾਂ ਦਾ ਤੁਸੀਂ ਹਾਲ ਚਾਲ ਜਾਣਨ ਆਏ ਤੇ ਕਿਵੇਂ ਦਾ ਮਹਿਸੂਸ ਹੋਇਆ ਉਹਨਾਂ ਨੂੰ?
ਮਾਂ ਆ ਜੀ, ਤੇ ਉਹਦੀ ਤੇ ਇੱਕੋ ਇੱਕ ਭਾਵਨਾ, ਇੱਕੋ ਇੱਕ ਉਹਦੀ ਇੱਛਾ ਹੈ ਕਿ ਮੇਰਾ ਬੱਚਾ ਬਾਹਰ ਆਵੇ, ਮੇਰੇ ਸਾਹਮਣੇ ਆਵੇ। ਮਾਂ ਨੂੰ ਤੇ ਹੋਰ ਕੁਝ ਨਹੀਂ ਚਾਹੀਦਾ। ਤੋ ਸਾਨੂੰ ਪਤਾ ਲੱਗਾ ਸੀ ਮਾਤਾ ਜੀ ਆਏ ਤੇ ਬਿਮਾਰ ਨੇ, ਤੇ ਇਸ ਕਰਕੇ ਪਤਾ ਲੈਣ ਆਏ ਕੀ ਹਾਲ ਚਾਲ ਹੈ, ਕਿਉਂਕਿ ਅਸੀਂ ਇਸ ਮਾਹੌਲ ਚੋਂ ਨਿਕਲੇ।
ਜਿੱਥੇ ਤੁਸੀਂ ਗੱਲ ਕਹੀ ਕਿ ਅਸੀਂ ਉਸ ਮਾਹੌਲ ਚੋਂ ਨਿਕਲੇ, ਮਤਲਬ ਕਿ ਕਿਵੇਂ ਦਾ ਉਹ ਦੌਰ ਸੀ, ਕਿਉਂਕਿ ਅਸੀਂ ਤਾਂ ਜੰਮੇ ਵੀ ਨਹੀਂ ਸੀ ਹੈ ਨਾ ਜਦੋਂ ਇਦਾਂ ਦੇ ਮਤਲਬ ਕਿ ਸਾਰਾ ਸਿੱਖ ਕੌਮ ਤੇ ਨੌਜਵਾਨਾਂ ਦਾ ਘਾਣ ਕੀਤਾ ਜਾ ਰਿਹਾ ਸੀ, ਤਸ਼ੱਦਦ ਹੋਇਆ, ਤਾਂ ਕਿਵੇਂ ਦਾ ਦੌਰ ਸੀ ਉਹ?
ਹਾਲਾਤ ਬਹੁਤ ਮਾੜੇ ਸੀ, ਸਾਰਾ ਕੁਝ ਪੰਜਾਬ ਵਾਸੀਆਂ ਨੇ ਪਿੰਡੇ ਤੇ ਹੰਡਾਇਆ। ਸਾਡੇ ਬਜ਼ੁਰਗਾਂ ਨੇ, ਬਜ਼ੁਰਗ ਬੀਬੀਆਂ ਨੇ, ਬਜ਼ੁਰਗਾਂ ਨੇ ਥਾਣਿਆਂ 'ਚ ਜਲੀਲ ਹੋਏ ਨੇ ਤੇ ਨੌਜਵਾਨੀ ਦਾ ਬੜਾ ਘਾਣ ਹੋਇਆ ਤੇ ਬੜਾ ਮਾੜਾ ਦੌਰ ਸੀ ਉਹ, ਬਹੁਤ ਮਾੜਾ ਦੌਰ।
ਔਰ ਉਸ ਮਾਵਾਂ ਦਾ ਕਿੱਡਾ ਵੱਡਾ ਸਿਦਕ ਰਿਹਾ ਹੋਏਗਾ ਨਾ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਇੰਨੇ ਤਸ਼ੱਦਦ ਨੂੰ ਦੇਖਦਿਆਂ ਹੋਇਆਂ ਵੀ ਡੋਲੇ ਨਹੀਂ।
ਤਕਰੀਬਨ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਸਿੱਖ ਔਰਤ ਨੂੰ ਇਹ ਵਾਰਿਆ ਸ਼ੁਰੂ ਤੋਂ ਹੀ। ਇਹਨੇ ਬਚਪਨ ਤੋਂ ਆਪਣੇ ਪਿਓ ਨੂੰ ਜੇਲ੍ਹ ਜਾਂਦਿਆਂ ਦੇਖਿਆ, ਦਾਦੇ ਨੂੰ ਦੇਖਿਆ, ਫਿਰ ਪਤੀ ਨੂੰ ਦੇਖਿਆ, ਫਿਰ ਪੁੱਤਾਂ ਨੂੰ ਦੇਖਿਆ, ਪੋਤਰਿਆਂ ਨੂੰ ਦੇਖਿਆ। ਪਰ ਪਰਮਾਤਮਾ ਦੀ ਕਿਰਪਾ ਨਾਲ ਸਿੱਖ ਬੀਬੀ ਜਿਹੜੀ ਆ, ਉਹਨੇ ਆਪਣਾ ਵਿਸ਼ਵਾਸ, ਉਹਦਾ ਵਿਸ਼ਵਾਸ ਨਹੀਂ ਡੋਲਿਆ, ਉਹਦੀ ਕਮਿਟਮੈਂਟ ਗੁਰੂ ਨਾਲ ਨਹੀਂ ਡੋਲੀ, ਉਹਦੀ ਸੰਗਤ ਦੀ ਸੇਵਾ ਸੰਗਤ ਨਾਲ ਪਿਆਰ, ਸੰਗਤ ਦੀ ਸੇਵਾ, ਗੁਰੂ ਘਰ ਤੇ ਅਟੁੱਟ ਵਿਸ਼ਵਾਸ ਤੇ ਉਹਦੀ ਕਮਿਟਮੈਂਟ ਗੁਰੂ ਨਾਲ ਜਿਹੜੀ ਆ ਉਹ ਰਹੀ ਆ। ਤੇ ਜਿਸ ਤਰ੍ਹਾਂ ਮਾਤਾ ਜੀ ਨੇ ਉਹ ਸਾਰੇ ਪਰਿਵਾਰ ਦੇ ਵਿੱਚੋਂ ਇੱਥੇ ਘਰ ਪਰਿਵਾਰ ਦਾ, ਖੇਤੀਬਾੜੀ ਦਾ ਕੰਮ ਸਾਰਾ ਕੁਝ ਕਰਦੇ ਰਹੇ, ਆਪਣੀ ਹੱਥੀਂ ਦੇਖਦੇ ਰਹੇ, ਇਸ ਤਰ੍ਹਾਂ ਹਰੇਕ ਬੀਬੀ ਨੇ ਆਪਣੇ ਬੱਚਿਆਂ ਨੂੰ ਵੀ ਪਾਲਿਆ। ਪਤੀ ਜੇਲ੍ਹ 'ਚ ਆ, ਪੁੱਤ ਜੇਲ੍ਹ 'ਚ ਆ, ਕੋਈ ਹੋਰ ਹੈ ਨਹੀਂ, ਤੇ ਨਾਲ ਪਰਿਵਾਰ ਨੂੰ ਵੀ ਪਾਲਿਆ, ਕੰਮਕਾਰ ਵੀ ਦੇਖਿਆ ਤੇ ਗੁਰੂ ਨਾਲ ਕਮਿਟਮੈਂਟ ਵੀ ਰਹੀ।
ਜੀ, ਅੱਜ ਮਾਤਾ ਜੀ ਨੂੰ ਜ਼ਰੂਰਤ ਆ ਉਹਨਾਂ ਦੇ ਹਨਾ ਪੁੱਤਰ ਦੀ। ਜੇ ਦੇਖਿਆ ਜਾਵੇ ਸੰਗਤ ਮਿਲ ਕੇ ਜਾ ਰਹੀ ਆ, ਹਾਲਾਂਕਿ ਸੋਸ਼ਲ ਮੀਡੀਆ ਤੇ ਬਹੁਤ ਹੁਣ ਜਿਹੜਾ ਕਿ ਪ੍ਰਚਾਰ ਹੋ ਰਿਹਾ ਕਿ ਮਾਤਾ ਜੀ ਬਜ਼ੁਰਗ ਨੇ ਹਨਾ, ਆਪਣੇ ਪੁੱਤ ਨੂੰ ਉਡੀਕ ਰਹੇ ਨੇ, ਤਾਂ ਕੀ ਕਹਿਣਾ ਤੁਹਾਡਾ ਕਿ ਸੰਗਤ ਦਾ ਅਸਰ ਹੋਣਾ ਚਾਹੀਦਾ ਹੈ ਸਰਕਾਰ
ਸਾਡੀ ਤੇ ਇਹੀ ਅਰਦਾਸ ਹੈ ਕਿ ਮਾਤਾ ਜੀ ਦੀ ਭਾਵਨਾ ਨੂੰ ਫਲ ਲੱਗੇ, ਪਰਮਾਤਮਾ ਕਿਰਪਾ ਕਰੇ। ਇਹ ਰੁਕਣੀ ਨਹੀਂ ਚਾਹੀਦੀ, ਪਰੋਲ ਹੋਣੀ ਚਾਹੀਦੀ ਆ।
ਜੀ?
ਉਹ ਮਾਂ ਨੂੰ ਪੁੱਤ ਮਿਲੇ, ਉਹਨੂੰ ਠੰਡ ਪਵੇ। ਇਹ ਹੁਣ ਉਹਦੀ ਉਮਰ ਨਹੀਂ ਗੀ ਜ਼ਿਆਦਾ ਵੇਟ ਕਰਨ ਦੀ, ਤੇ ਜਿਵੇਂ ਜਿਵੇਂ ਉਹਦੀ ਉਮਰ ਬੀਤਦੀ ਜਾਂਦੀ ਆ, ਉਹਦਾ ਹੋਰ ਹੌਸਲਾ ਜਿਹੜਾ ਉਹ ਟੁੱਟਦਾ ਜਾ ਰਿਹਾ ਕਿ ਪਤਾ ਨਹੀਂ ਆਊਗਾ ਕਿ ਨਹੀਂ ਆਊਗਾ, ਪਤਾ ਨਹੀਂ ਆਊਗਾ, ਕਿਉਂਕਿ ਸਾਡੇ ਨਾਲ ਵੀ ਇਹੋ ਕੁਝ ਬੀਤਿਆ ਤੇ ਅਸੀਂ ਜੇਲ੍ਹ 'ਚ ਸੀਗੇ ਜਦੋਂ ਸਾਡੀ ਮਾਤਾ ਪੂਰੀ ਹੋਈ।
ਜੀ ਬਿਲਕੁਲ।
ਤੋ ਮਾਵਾਂ ਦੀ ਜੋ ਦਸ਼ਾ ਹੁੰਦੀ ਹੈ, ਜੋ ਹਾਲ ਹੁੰਦਾ ਉਹ ਚਲੇ ਜਾਣ ਤੋਂ ਬਾਅਦ ਹੀ ਪਤਾ ਲੱਗਦਾ। ਜਦੋਂ ਮਾਂ ਚਲੇ ਜਾਂਦੀ, ਪਹਿਲਾਂ ਨਹੀਂ ਪਤਾ ਲੱਗਦਾ।
ਤਾਂ ਕੀ ਲੱਗਦਾ ਆ ਕਿ ਫਿਰ ਸੰਗਤ ਦਾ ਤਾਂ ਅਸਰ ਹੋਏਗਾ ਜਿਸ ਹਿਸਾਬ ਦੇ ਨਾਲ ਸੰਗਤ ਲਗਾਤਾਰ ਮਤਲਬ ਕਿ ਅਪੀਲ ਕਰ ਰਹੀ ਹੈ ਕਿ
ਪਰਮਾਤਮਾ ਅੱਗੇ ਅਰਦਾਸ ਹੀ ਕਰਨੀ ਬਣਦੀ ਹੈ।
ਜੀ।
ਸੰਗਤ ਨੇ ਬਹੁਤ ਪਿਆਰ ਦਿੱਤਾ ਤੇ ਗਾਂਹ ਵੀ ਦਊਗੀ। ਸੰਗਤ ਦੀ ਗੱਲ ਆਪਣੀ ਥਾਂ ਤੇ ਆ ਤੇ ਅਕਾਲ ਪੁਰਖ ਸੱਚਾ ਵਾਹਿਗੁਰੂ ਗੁਰੂ ਸੁਣੇ ਅਰਦਾਸ ਸੰਗਤ ਦੀ, ਇਹੀ ਸਾਡੀ ਭਾਵਨਾ।
ਬਿਲਕੁਲ, ਇਹ ਹਰ ਇੱਕ ਦਾ ਸਵਾਲ ਰਿਹਾ ਹੈ ਕਿ ਅਸੀਂ ਕੌਮ ਦੇ ਜਥੇਦਾਰ ਨੂੰ ਦੇਖੋ ਹੁਣ 10 ਲੱਖ ਦੇ ਇਕੱਠ ਨੇ, ਭਾਈ ਹਵਾਰਾ ਸਾਹਿਬ ਜੀ ਨੂੰ ਵੀ ਹੈ ਨਾ ਜਥੇਦਾਰ ਐਲਾਨਿਆ, ਤਾਂ ਅੱਜ ਕੌਮ ਦੇ ਜਿਹੜੇ ਠੇਕੇਦਾਰ ਨੇ, ਜਿਹੜੇ ਕੌਮ ਦਾ ਦਰਦ ਰੱਖਦੇ ਨੇ, ਕੀ ਲੱਗਦਾ ਕਿ ਉਹਨਾਂ ਦਾ ਕੋਈ ਪ੍ਰਭਾਵ ਪਏਗਾ ਜਾਂ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਹੁਣ ਕਿ ਜਲਦੀ ਹੀ ਆਪਾਂ
ਹਾਂ ਨਾ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂਗਾ। ਹੁਣ ਜਿਹੜੀ ਇਮੀਡੀਏਟਲੀ ਗੱਲ ਆ ਉਹ ਇਹੀ ਆ ਕਿ ਵਕੀਲ ਜਿਹੜੇ ਆ ਉਹ ਸੁਪਰੀਮ ਕੋਰਟ ਤੱਕ ਅਪਰੋਚ ਕਰਨ ਤੇ ਪਰੋਲ ਲੈਣ।
ਜੀ ਪ੍ਰੋਸੈਸ ਲੰਬਾ ਚੱਲ ਸਕਦਾ ਇੱਥੇ ਵੀ?
ਤੇ ਇਹ ਨਹੀਂ ਪਤਾ ਹੁਣ ਮੈਨੂੰ, ਇਹ ਨਹੀਂ ਪਤਾ। ਲੰਬਾ, ਇਸ ਤੋਂ ਲੰਬਾ ਜਿੰਨਾ ਚੱਲ ਗਿਆ, ਇਸ ਤੋਂ ਲੰਬਾ ਕੀ ਹੋ ਜਾਣਾ?
ਹਾਲਾਂਕਿ ਸਾਰੇ ਕੇਸਾਂ ਤੋਂ ਬਰੀ ਹੋ ਚੁੱਕੇ ਨੇ ਭਾਈ ਹਵਾਰਾ ਜੀ।
ਹੁਣ ਤੇ ਐਂਡ ਆ।
ਤਾਂ
ਮੈਂ ਕਿਹਾ ਜੀ ਹੁਣ ਤੇ ਐਂਡ ਆ, ਇਸ ਤੋਂ ਲੰਬਾ ਕੀ ਹੋਊਗਾ? ਪਰ ਹੁਣ ਤੇ ਅਰਦਾਸ ਹੈ ਵੀ ਸੱਚੇ ਪਾਤਸ਼ਾਹ ਮਾਂ ਪੁੱਤਾਂ ਦੀ ਮਿਲਣੀ ਕਰਾ ਦੇ।
ਜੀ, ਕੌਮ ਨੂੰ ਵੀ ਕੁਝ ਸੁਨੇਹਾ ਦੇਣਾ
ਜੋ ਆ ਹਾਂ, ਕੌਮ ਨੂੰ ਸੁਨੇਹਾ ਜੋ ਕੁਝ ਹੈ ਸਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਜੀ। ਬਹੁਤ ਧੰਨਵਾਦ ਜੀ।
ਕੌਮ ਨੂੰ ਕੀ।
ਸੋ ਇਹ ਸਨ ਸਾਡੇ ਨਾਲ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ। ਜਿੱਥੇ ਮਾਤਾ ਜੀ ਨੂੰ ਮਿਲਣ ਆਈ, ਉੱਥੇ ਆਪਣੇ ਵੱਲੋਂ ਵੀ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਹੁਣ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਪੈਰੋਲ ਦਿੱਤੀ ਜਾਵੇ ਤਾਂ ਜੋ ਆਪਣੇ ਮਾਤਾ ਜੀ ਨੂੰ ਮਿਲ ਸਕਣ, ਕਿਉਂਕਿ ਉਹ ਦਰਦ ਉਹਨਾਂ ਨੇ ਵੀ ਦੇਖਿਆ ਕਿ ਜੇਲ੍ਹ ਦੇ ਦੌਰਾਨ ਉਹਨਾਂ ਦੀ ਵੀ ਮਾਤਾ ਜੀ ਚੜ੍ਹਾਈ ਕਰ ਜਾਂਦੇ ਨੇ ਤੇ ਇਹ ਬਾਅਦ ਵਿੱਚ ਦੇਖਣਾ ਪੈਂਦਾ ਹੈਗਾ। ਤੇ ਹੁਣ ਸੋਚਣਾ ਪਏਗਾ ਜਿਸ ਹਿਸਾਬ ਦੇ ਨਾਲ ਸੰਗਤ ਮਿਲ ਰਹੀ ਹੈ, ਉਹ ਕਿੰਨਾ ਕੁ ਅਸਰ ਕਰਦਾ ਸਰਕਾਰ ਤੇ, ਤੇ ਕਦੋਂ ਪੈਰੋਲ ਜਿਹੜੀ ਉਹ ਮਿਲਦੀ ਹੈ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।